ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਨੀਤਿਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਤੁਹਾਡੇ ਸਾਹਮਣੇ ਸਰਵਣ ਸਿੰਘ ਤੁੰਗ, ਉਹ ਵੀ ਆਪਣੇ ਵਿਚਾਰ ਰੱਖਣ, ਬਲਵਿੰਦਰ ਸਿੰਘ ਲੋਕਾ, ਉਹ ਵੀ ਤਿਆਰ ਰਹਿਣ। ਤੇ ਉਹ ਚਲੇ ਗਏ ਖਡੂਰ।
ਵਾਹ ਜੀ ਵਾਹ।
ਜਿਹੜਾ ਜਾ ਨਹੀਂ ਨਾ ਸਕਦਾ ਹਜ਼ੂਰ, ਉਹ ਚਲੇ ਜਾ ਖਡੂਰ, ਤੇ ਜਿਹੜਾ ਜਾ ਨਹੀਂ ਸਕਦਾ ਦਿੱਲੀ, ਉਹ ਅੰਮ੍ਰਿਤਸਰ ਤੋਂ ਬਹੁਤ ਜ਼ਰੂਰ ਆ ਜਾ ਕਰੇ।
ਵਾਹ ਜੀ। ਵਾਹ ਜੀ ਵਾਹ। ਵਾਹ ਜੀ ਵਾਹ, ਸਾਹਿਬ ਸਿੰਘ ਸੈਕਟਰੀ ਸਾਹਿਬ ਜੀ।
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ।
ਰੇਲਵੇ ਸਟੇਸ਼ਨ ਤੇ ਬੈਠੇ ਕਿਸਾਨੋ, ਮੋਦੀ ਸਾਹਿਬ ਨੇ ਥਾਂ ਥਾਂ ਤੇ ਬੜੇ ਵੱਡੇ ਬੈਨਰ ਲਾਏ ਆ ਕਿ ਦੇਸ਼ ਬਹੁਤ ਤਰੱਕੀ ਕਰ ਲਿਆ ਤੇ ਦੇਸ਼ ਤਰੱਕੀ ਦੇ ਰਾਹਾਂ ਤੇ ਆ। ਕੁਝ ਇਹਦੀ ਜਾਨ ਨੂੰ ਖਨੌਰੀ ਬਾਰਡਰ ਤੇ ਰੋਣ ਡਿਆ, ਕੁਝ ਸ਼ੰਭੂ ਬਾਰਡਰ ਤੇ, ਤੇ ਕੁਝ ਅੱਜ ਰੇਲ ਪਟੜੀਆਂ ਦੇ ਉੱਤੇ ਬੈਠੇ ਆ। ਸਭ ਤੋਂ ਗੰਦੀ ਤੇ ਨਿਕੰਮੀ ਸਰਕਾਰ ਇਹ ਭਾਜਪਾ ਦੀਆਂ ਖਾਕੀ ਨਿੱਕਰਾਂ ਵਾਲਿਆਂ ਦੀ। ਇੱਕੋ ਹੀ ਇਹਦਾ ਨਾਰਾ ਵਾ ਭਈ ਮੈਂ ਜਿਹੜੇ ਆ ਕਾਰਪੋਰੇਟ ਘਰਾਣੇ ਆ, ਮੈਂ ਉਹਨਾਂ ਨੂੰ ਤਾਂ ਚੁੱਕਣਾ ਤੇ ਕਿਸਾਨੀ ਨੂੰ ਦਿਨੋਂ ਦਿਨ ਡੋਬੀ ਜਾ ਰਿਹਾ। ਤੁਸੀਂ ਦਲੀਲ ਨਾਲ ਭਲੀ ਭਾਂਤ ਜਾਣਦੇ ਜੋਗਾ ਪਿੱਛੇ ਜੇ ਫਲੱਡ ਆਇਆ ਹੈ, ਕਿੰਨੀ ਬਰਬਾਦੀ ਹੋਈ ਆ ਤਰਨਤਾਰਨ, ਫਿਰੋਜ਼ਪੁਰ, ਜਲੰਧਰ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਕੋਈ ਕਿਸੇ ਦੇ ਹੱਥ ਪੱਲੇ ਨਹੀਂ ਆਇਆ। ਜਿਹੜੇ ਸਾਡੇ ਕਿਸਾਨ ਪੜਦਾਦਾ ਨਿਗਾਹ ਮਾਰ ਕੇ ਵੇਖੋ, ਉਹਨਾਂ ਮਾੜੀ ਮੋਟ ਖੇਤੀ ਕਰਦੇ ਹੁੰਦੇ ਸੀ, ਡੰਗਰ ਰੱਖ ਛੱਡਣੇ, ਚਰਦੀਆਂ ਰਹਿਣਾ, ਤੇ ਜੋ ਹੋਇਆ ਗੋਇਆ ਕਣਕ ਮਕਈ ਉਹ ਆਪਦੇ ਉਹਨਾਂ ਨੇ ਖਾਣ ਪੀਣ ਜੋਗੀ ਕਰਕੇ ਰੱਖ ਲੈਣੀ ਤੇ ਸਮਾਂ ਟੱਪੀ ਜਾਣਾ। ਜਿਹੜੀ ਇਹ ਸਰਕਾਰਾਂ ਵਾ, ਜਦੋਂ ਇਹ ਹੋਰੇ ਵਿੱਚ ਆਈਆਂ, ਇਹਨਾਂ ਆਖਿਆ ਆਪਾਂ ਨੂੰ ਥੋੜਾ ਬਹੁਤਾ ਟੈਕਸ ਇਕੱਠਾ ਕਰੀਏ ਤੇ ਟੈਕਸ ਇਕੱਠਾ ਕਰਕੇ ਕੰਮ ਨੂੰ ਚਾਲੂ ਰੱਖੀਏ। ਜਿਵੇਂ ਸਰਕਾਰ ਜਿਸ ਤਰ੍ਹਾਂ ਫੌਜ ਭਰਤੀ, ਹੋਰ ਸਰਕਾਰੀ ਕਈ ਅਦਾਰੇ, ਇਹਨਾਂ ਨੇ ਜਾ ਕੇ ਬੰਬੇ ਦੇ ਵਿੱਚ, ਦਿੱਲੀ ਦੇ ਵਿੱਚ ਪੂੰਜੀਆਂ ਪਤੀਆਂ ਨਾਲ ਮੀਟਿੰਗਾਂ ਕੀਤੀਆਂ। ਮਾੜੀ ਜਿਹੀ ਗੱਲ ਸੁਣਨ ਵਾਲੀ ਆ ਵੀਰੋ, ਜਦੋਂ ਉਹਨਾਂ ਪੂੰਜੀਆਂ ਪਤੀਆਂ ਨਾਲ ਮੀਟਿੰਗਾਂ ਕੀਤੀਆਂ, ਉਸ ਸਮੇਂ ਸਰਕਾਰ ਨੇ ਆਖਿਆ ਤੁਹਾਨੂੰ ਪੂੰਜੀਪਤੀਓ ਤੁਹਾਨੂੰ ਟੈਕਸ ਦੇਣਾ ਪੈਣਾ।
ਕਿਉਂ ਸਾਡੇ ਖਜ਼ਾਨੇ ਵਿੱਚ ਪੈਸਾ ਕੋਈ ਨਹੀਂ ਤੇ ਸਰਕਾਰ ਜਿਹੜੀ ਆ, ਜਿਹੜਾ ਦੇਸ਼ ਆ, ਇਹਨੂੰ ਚਲਾਉਣ ਵਾਸਤੇ ਉਹਨਾਂ ਦੋ ਸਾਲ, ਕਰੀਬ ਤਿੰਨ ਸਾਲ ਟੈਕਸ ਦਿੱਤਾ ਤੇ ਕੱਖ ਵੀ ਨਹੀਂ ਬਣਿਆ ਉੱਥੇ। ਸਰਕਾਰਾਂ ਨੇ ਸੈਮੀਨਾਰ ਕੀਤੇ, ਥਾਂ ਥਾਂ ਤੇ ਵਿ- ਵਿਦਵਾਨ ਸੱਦੇ, ਉਹਨਾਂ ਨੇ ਗੱਲ ਕੀਤੀ ਵੀ ਦੇਸ਼ ਕਿੱਦਾਂ ਤਰੱਕੀ ਕਰ ਸਕਦਾ। ਡੂੰਘੇ ਵਾਲੇ ਹੀ ਉਹ ਆਂਹਦੇ ਇੱਕੋ ਹੀ ਤਰੱਕੀ ਦਾ ਸਾਧਨ ਆ ਦੇਸ਼ ਦੇ ਵਿੱਚ, ਇੱਕੋ ਹੀ। ਆਂਹਦੇ ਕੌਣ? ਆਂਹਦੇ ਕਿਸਾਨ।
ਕੀ ਕਰਨਗੇ ਜੇਲ੍ਹਾਂ ਥਾਣੇ? ਇਹ ਵਧਣੇ ਆ, ਘਟਣੇ ਨਹੀਂ। ਇਹ ਸਾਨੂੰ ਜਿੰਨਾ ਮਰਜ਼ੀ ਡਰਾਵਾ ਮਾਰਨ ਵੀ ਅਸੀਂ ਪਰਚੇ ਕਰ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ।
ਵੱਡੀ ਗਿਣਤੀ 'ਚ ਕਿਸਾਨ ਮਹੂ ਪਹੁੰਚਿਆ ਜੀ।
ਪਰਚੇ ਨਾ ਦੇ ਨਾਲ ਲੈ ਕੇ ਜੰਮਿਆ, ਨਾ ਅਸੀਂ ਨਾਲ ਲੈ ਕੇ ਜਾਣਾ। ਚਾਰ ਵਜੇ ਤੱਕ ਇੱਥੇ ਸਟੇਜ ਚੱਲਣੀ ਆ, ਚਾਰ ਵਜੇ ਤੱਕ ਤੁਸੀਂ ਹਾਜ਼ਰੀ ਭਰਨੀ ਆ। ਬੁਲਾਰਿਆਂ ਦੇ ਵੱਖ-ਵੱਖ ਜਿਹੜੇ ਆ ਉਹ ਤੁਸੀਂ ਇਹ ਵਿਚਾਰ ਸੁਣੋ, ਕਿਉਂਕਿ ਮੈਂ ਚੜ੍ਹਦੇ ਤੋਂ ਚੜ੍ਹਦਾ ਬੁਲਾਰਾ ਤੁਹਾਡੇ ਪੇਸ਼ ਕਰਨਾ। ਇਹ ਐ ਕੰਨ ਖੋਲ ਲਓ, ਕੰਨ ਖੋਲ ਕੇ ਜਿੱਥੇ ਸਾਡਾ ਨਿਸ਼ਾਨਾ ਦਿੱਲੀ ਦਾ, ਬੇਸ਼ੱਕ ਅਸੀਂ ਰਾਹ 'ਚ ਬੈਠੇ ਆ, ਪਰ ਕਲਗੀਧਰ ਪਾਤਸ਼ਾਹ ਨੂੰ ਇੱਕ ਵਾਰ ਕੋਈ ਸਿੰਘ ਮਿਲਣ ਆਏ
ਇੱਧਰ ਆ ਜਾ, ਇੱਥੇ ਆ ਜਾ ਹੁਣ, ਇੱਥੋਂ ਵਧੀਆ ਬਣੂਗੀ, ਇੱਥੋਂ ਜਾਇਆ।
ਤੇ ਮਹਾਰਾਜ ਰਾਮ ਕਰਨ ਚਲੇ ਗਏ, ਪੰਜੀ ਸਿੰਘਾਂ ਦੀ ਡਿਊਟੀ ਲਾਤੀ ਵੀ ਤੁਸੀਂ ਪਹਿਰੇ ਤੇ ਰਹਿਣਾ। ਤੇ।
ਅਖਬਾਰ ਲਿਖਦਾ ਲੁਧਿਆਣੇ ਤੋਂ, ਉਹ ਤਕਰੀਬਨ ਤਕਰੀਬਨ ਹਰ ਦੂਸਰੇ ਤੀਸਰੇ ਦਿਨ ਹਿੰਦ ਪੰਜਾਬ ਦੇ ਜੰਗ ਬਾਰੇ ਵਰਣਨ ਕਰਦਾ। ਉਹ ਕਹਿੰਦਾ ਆਹ ਜਿਹੜੀਆਂ ਗੁਲਾਮੀ ਤੁਹਾਡੇ ਪੈਰ ਗਲ ਦੇ ਵਿੱਚ ਪਾਈ ਗਈ ਆ, ਇਹ ਗੁਲਾਮੀ ਅਠਾਰਾਂ ਸੌ ਸੰਤਾਲੀ ਦੇ ਵਿੱਚ ਜਦੋਂ ਅੰਗਰੇਜ਼ ਤੇ ਸਿੱਖ ਫੌਜਾਂ ਲੜੀਆਂ, ਆਲੀਵਾਲ ਤੇ ਮੁੱਦਕੀ ਦੀ ਲੜਾਈ ਤੀਸਰੀ ਫੈਰੂ ਸ਼ਹਿਰ ਦੀ ਬਾਅਦ ਚ ਹੋਣੀ ਆ, ਉਦੋਂ ਸਿੱਖ ਆਗੂਆਂ ਨੇ ਮਹਾਰਾਣੀ ਜਿੰਦੇ ਨੂੰ ਜਿੰਦਾ ਨੂੰ ਚਿੱਠੀਆਂ ਲਿਖੀਆਂ, ਮਹਾਰਾਣੀ ਜੀ ਤੇਰੇ ਸਿੰਘ ਫਿਰੰਗੀਆਂ ਤੋਂ ਹਾਰ ਕੇ ਚੁੱਕੇ ਆ, ਆਲੀਵਾਲ ਤੇ ਫੈਰੂ ਮੁੱਦਕੀ ਦੀ ਲੜਾਈ ਦੋਵੇਂ ਹਾਰ ਚੁੱਕੇ ਆ, ਹੁਣ ਇਸ ਤੋਂ ਅੱਗੇ ਸਭਰਾਵਾਂ ਦੀ ਫੈਰੂ ਸ਼ਹਿਰ ਦੀ ਲੜਾਈ ਹੋਣੀ ਆ। ਜਦੋਂ ਫੈਰੂ ਸ਼ਹਿਰ ਦੀ ਲੜਾਈ ਬਾਰੇ ਲਿਖਦਾ, ਉਹ ਕਹਿੰਦਾ ਜਦੋਂ ਐਸੀ ਜੋਸ਼ ਭਰੀ ਉਹਨੇ ਚਿੱਠੀ ਲਿਖੀ ਆਪਦੇ ਆਗੂਆਂ ਨੂੰ, ਆਪਦੇ ਜਰਨੈਲਾਂ ਨੂੰ, ਉਹ ਜਰਨੈਲਾਂ ਨੇ ਉਸ ਮੌਕੇ ਦਾ ਜਿਹੜਾ ਜਨਰਲ ਸੀ ਫੌਜ ਦਾ, ਬਹੁਤ ਵੱਡਾ ਆਪਣੇ ਆਪ ਨੂੰ ਖਿਲਾ ਸਮਝਦਾ ਸੀ, ਬਹੁਤ ਵੱਡੀ ਆਪਣੇ ਆਪ ਨੂੰ ਤਾਕਤ ਅੰਗਰੇਜ਼ ਸਰਕਾਰ ਦੀ ਸਮਝਦਾ ਸੀ। ਸਿੱਖਾਂ ਨੇ ਫੈਰੂ ਸ਼ਹਿਰ ਦੀ ਲੜਾਈ ਦੇ ਵਿੱਚ ਐਸੇ ਕਰਤੱਵ ਵਿਖਾਏ, ਐਸਾ ਜੌਹਰ ਵਿਖਾਇਆ, ਜਿਹੜੇ ਉਹ ਲੋਕ ਬ੍ਰਿਟਿਸ਼ ਸਰਕਾਰ ਦੇ, ਅੰਗਰੇਜ਼ ਸਰਕਾਰ ਦੇ ਵੱਲੋਂ ਲੜੇ ਸੀ। ਨਾਨਾ ਪਾਟਕਰ ਸਾਹਿਬ ਦੀ ਕਿਤਾਬ ਆ, ਉਹ 'ਚ ਵੀ ਉਹਨੇ ਲਿਖ ਕੇ ਦਿੱਤਾ। ਉਹ ਕਹਿੰਦਾ ਇਕੱਲੇ ਸਿੱਖ ਹੀ, ਉਸ ਗਵਰਨਰ ਜਨਰਲ ਨੇ ਇਹ ਗੱਲ ਲਿਖੀ ਹੈ ਕਿ ਇਕੱਲਾ ਪੰਜਾਬ ਨੂੰ ਗੁਲਾਮ ਨਾ ਸੀ ਕਰਦੇ ਨਾ, ਤੇ ਸਦੀਆਂ ਤੱਕ ਹਿੰਦੁਸਤਾਨ ਨੇ ਆਜ਼ਾਦ ਨਹੀਂ ਸੀ ਹੋਣਾ, ਸਦੀਆਂ ਤੱਕ ਹਿੰਦੁਸਤਾਨ ਆਜ਼ਾਦੀ ਨਹੀਂ ਸੀ ਕਦੇ ਮੰਨ ਸਕਦਾ ਜੇ ਇਕੱਲੇ ਪੰਜਾਬ ਨੂੰ ਅਸੀਂ ਗੁਲਾਮ ਨਾ ਕਰਦੇ, ਨਾ ਅਸੀਂ ਪੰਜਾਬ ਤੇ ਭੁੱਲ ਕੇ ਹਮਲਾ ਕਰਦੇ। ਜਿਹਦੀ ਬਦੌਲਤ ਪਰਸੋਂ ਦੇ ਅਖਬਾਰ ਦੇ ਵਿੱਚ ਖਬਰ ਆਈ ਵੀ ਆਜ਼ਾਦ ਕਸ਼ਮੀਰ ਨੂੰ ਜਿੰਨੇ ਆਜ਼ਾਦ ਕਸ਼ਮੀਰ ਤੋਂ ਹੱਕ ਖੋਹੇ ਗਏ, ਉਹ ਵਾਪਸ ਕੀਤੇ ਜਾਂਦੇ ਆ। ਇਹ ਜਿਹੜੀ ਦੇਣ ਆ, ਇਹ ਤੁਹਾਡੀ ਸਿੱਖਾਂ ਦੀ ਦੇਣ ਆ, ਤੁਹਾਡੀ ਕੌਮ ਦੀ ਦੇਣ ਆ। ਇੱਥੇ ਮਸਲਾ ਇਕੱਲੀ ਕੌਮ ਜਾਂ ਸਿੱਖ ਦਾ ਨਹੀਂ ਰਹਿ ਜਾਂਦਾ। ਜਿਹੜਾ ਪੰਜਾਬ ਦੇ ਅੰਦਰ ਵਸਦਾ ਮੁਸਲਮਾਨ ਹੋਵੇ, ਹਿੰਦੂ ਹੋਵੇ, ਕ੍ਰਿਸਚੀਅਨ ਹੋਵੇ, ਸਿੱਖ ਹੋਵੇ, ਅਸੀਂ ਉਹਨੂੰ ਆਪਣੇ ਬਰਾਬਰ ਦਾ ਹੱਕ ਦਿੰਦੇ ਆ, ਆਪਣੇ ਬਰਾਬਰ ਦਾ ਭਾਈਚਾਰਾ ਮੰਨਦੇ ਆ। ਜੇ ਨਹੀਂ ਤਾਂ ਸਾਡੀ ਰਹਿ ਰੀਤ ਜਿਹੜੀ ਪੁਰਾਣੀ ਆ, ਮਹਾਰਾਜਾ ਰਣਜੀਤ ਸਿੰਘ ਤੋਂ ਉਦੋਂ ਤੋਂ ਲੱਗ ਕੇ ਵੇਖ ਲਓ, ਉਹ ਕੀ ਸੀ ਵੀ ਇੱਕ ਦਿਨ ਮਸਜਿਦ ਦੇ ਉੱਤੇ ਸਿੱਖ ਕੱਟੜਪੰਥੀ ਭਰਾ ਸਾਡੇ ਬੈਠੇ ਆ, ਇਹਨੇ ਵੀ ਕੱਟੜਪੰਥੀ ਸਾਡੇ ਵਿੱਚ ਹੈਗੇ ਆ, ਉਹਨਾਂ ਨੇ ਮਸਜਿਦ ਦੇ ਉੱਤੇ ਗੋਹਾ ਥੱਪਤਾ। ਜਦੋਂ ਗੋਹਾ ਥੱਪਤਾ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਉਸ ਮੌਕੇ ਤੋਪਚੀ ਸੀ ਸ਼ਾਹ ਮੁਹੰਮਦ, ਉਹਨੇ ਮਹਾਰਾਜਾ ਰਣਜੀਤ ਨੂੰ ਕਿਹਾ, ਰਣਜੀਤ ਸਿੰਘ ਨੂੰ ਕਿਹਾ, ਮਹਾਰਾਜ ਜੀ, ਅੱਜ ਤੋਂ ਬਾਅਦ ਮੈਂ ਤੇਰਾ ਤੋਪਖਾਨਾ ਨਹੀਂ ਚਲਾਉਂਗਾ, ਮੈਂ ਤੇਰਾ ਤੋਪਚੀ ਦਾ ਅਸਤੀਫਾ ਦਿੰਦਾ। ਉਹਨੇ ਕਾਰਨ ਦੱਸੇ ਦਾ ਕਾਰਨ ਕੀ ਆ? ਉਹ ਕਹਿੰਦਾ ਜੀ, ਸਾਡੀ ਇੱਕੋ ਇੱਕ ਮਸਜਿਦ ਆ ਲਾਹੌਰ ਅੰਦਰ, ਜਿਹਦੇ ਉੱਤੇ ਤੇਰੇ ਸਿੱਖਾਂ ਨੇ ਗੋਹਾ ਥੱਪ ਦਿੱਤਾ। ਮਹਾਰਾਜ ਰਣਜੀਤ ਸਿੰਘ ਚੱਲ ਚੱਲ ਕੇ ਮੈਨੂੰ ਵਿਖਾ ਕੇ ਤੇ ਲਿਆ। ਜਦੋਂ ਵੇਖਣ ਗਏ, ਸ਼ੇਰੇ ਪੰਜਾਬ ਨੇ ਜਾ ਕੇ ਵੇਖਿਆ, ਵਾਕਿਆ ਤੇ ਗੋਹਾ ਥੱਪਿਆ ਸੀ, ਪਰ ਉਹਨੇ ਆਖਿਆ, ਨਹੀਂ ਭਾ, ਇਹਨੂੰ ਲਾਹ ਗੋਹੇ ਨੂੰ। ਉਹਦਾ ਕੀ ਕਾਰਨ ਆ? ਉਹ ਕਹਿੰਦਾ, ਲਾਹੇਗਾ ਫਿਰ ਤੈਨੂੰ ਦੱਸੂਗਾ ਨਾ। ਜਿੰਨਾ ਗੋਹਾ ਲੱਥਾ, ਓਨਾ ਸੋਨਾ ਚੜਾਇਆ। ਸਾਡੇ ਆ ਵੱਡ ਵਡੇਰਿਆਂ ਦੀ ਇਹ ਮਿਹਨਤਾਂ ਤੇ ਕੁਰਬਾਨੀਆਂ ਆ, ਇਹ ਜਜ਼ਬੇ ਆ ਲੋਕਾਂ ਦੇ। ਇਹ ਨਾ ਲੋਕ ਸੋਚਣ ਵੀ ਇਸ ਧਰਤੀ ਦੇ ਉੱਤੇ ਕੋਈ ਹਿੰਦੂ ਰਾਸ਼ਟਰ ਬਣਾ ਲੂਗਾ, ਕੋਈ ਸਿੱਖ ਰਾਸ਼ਟਰ ਬਣਾ ਲੂਗਾ। ਸਾਡੇ ਤੇ ਲੇਬਲ ਬੜਿਆਂ ਲੋਕਾਂ ਨੇ ਲਾਏ, ਕਿਸੇ ਨੇ ਅੱਤਵਾਦੀ ਦਾ ਲਾਤਾ, ਕਿਸੇ ਨੇ ਵੱਖਵਾਦੀ ਦਾ ਲਾਤਾ, ਕਿਸੇ ਨੇ ਅੰਦੋਲਨ ਜੀਵੀ ਦਾ ਅੰਦੋਲਨ ਲਾਤਾ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਨਕਾਰ ਕੇ ਅਸੀਂ ਇੱਕ ਦੇਸ਼ ਦੇ ਅੰਨਦਾਤੇ ਆ, ਜਿਹੜੇ ਅੰਨਦਾਤੇ ਕਹਾਉਣ ਦੇ ਲਾਇਕ ਆ ਤੇ ਅੰਨਦਾਤੇ ਬਣ ਕੇ ਵਿਖਾਇਆ। ਜਿਹੜੀ ਅੱਗੇ ਵੀਰ ਇੱਥੇ ਗੱਲਾਂ ਕਰ ਸਟੇਜ ਤੇ ਬੋਲ ਕੇ ਗਿਆ ਵੀ ਉੱਨੀ ਸੌ ਛਿਆਹਠ ਪੈਂਹਠ ਦੇ ਵਿੱਚ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਲਾਇਆ। ਸਾਡੇ ਬਜ਼ੁਰਗ, ਅਸੀਂ ਟਿੱਕਰੀ ਬਾਰਡਰ ਤੇ ਬੈਠੇ, ਉੱਥੇ ਇੱਕ ਬਜ਼ੁਰਗ ਨੇ ਗੱਲ ਸੁਣਾਈ। ਉਹ ਕਹਿੰਦਾ, ਆਹ ਜਿਹੜਾ ਸਕੂਲ ਆ, ਟਿੱਕਰੀ ਬਾਰਡਰ ਦੇ ਸਾਹਮਣੇ ਸਕੂਲ ਬਣਿਆ, ਪ੍ਰਾਇਮਰੀ ਸਕੂਲ ਆ, ਇਹਦੇ ਵਿੱਚ ਉੱਨੀ ਸੌ ਚੌਂਹਠ ਪੈਂਹਠ ਦੇ ਵਿੱਚ ਪੰਜਾਬੀ ਪੜ੍ਹਾਈ ਜਾਂਦੀ ਸੀ। ਜੇ ਸਾਡੇ ਲੀਡਰਾਂ ਦੀ